Punjabi culture vlog ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਚਾਰ ਪੰਜ ਹਜ਼ਾਰ ਸਾਲ ਪੁਰਾਣੀ ਆ। ਸੋ ਅੱਜ ਤੋਂ ਚਾਰ ਪੰਜ ਹਜ਼ਾਰ ਸਾਲ ਪਹਿਲਾਂ ਉਹ ਚੀਜ਼ ਵਰਤੀ ਜਾਂਦੀ ਸੀ। ਸੋ ਉਸ ਚੀਜ਼ ਨੂੰ ਤੁਹਾਨੂੰ ਦਿਖਾਵਾਂਗਾ ਵੀ ਉਹ ਚੀਜ਼ ਤੇ ਉਹਦੇ ਬਾਰੇ ਜਾਣਕਾਰੀ ਵੀ ਦਵਾਂਗਾ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਲਓ ਜੀ ਦੇਖੋ, ਇਹ ਆਹੋ ਚੀਜ਼ ਜੋ ਅੱਜ ਤੋਂ ਚਾਰ ਪੰਜ ਹਜ਼ਾਰ ਸਾਲ ਪਹਿਲਾਂ ਵਰਤੀ ਜਾਂਦੀ ਸੀ। ਇਹ ਚੀਜ਼ ਪੂਜਾ ਕਰਨ ਦੇ ਕੰਮ ਆਉਂਦੀ ਸੀ। ਇਹਨੂੰ ਇੱਥੇ ਫੜਨ ਵਾਸਤੇ ਇੱਕ ਹੈਂਡਲ ਵੀ ਲੱਗਿਆ ਹੋਇਆ, ਦੇਖ ਰਹੇ ਹੋ ਤੁਸੀਂ। ਤੇ ਇਹਦੇ ਵਿੱਚ ਧੂਫ ਵਗੈਰਾ ਪਾ ਕੇ ਜਾਂ ਫਿਰ ਤੇਲ ਘਿਓ ਪਾ ਕੇ ਦੀਵਾ ਜਗਾਇਆ ਜਾਂਦਾ ਹੋਵੇਗਾ। ਤੇ ਇੱਥੋਂ ਹੈਂਡਲ ਤੋਂ ਫੜ ਕੇ ਫਿਰ ਮੂਰਤੀ ਦੇ ਮੂਹਰੇ ਜਾਂ ਫੋਟੋ ਦੇ ਮੂਹਰੇ ਇਸ ਤਰ੍ਹਾਂ ਇਹਨੂੰ ਇਹਦੇ ਨਾਲ ਪੂਜਾ ਕੀਤੀ ਜਾਂਦੀ ਸੀ। ਸੋ ਇਹ ਹੜੱਪਾ ਸੱਭਿਅਤਾ ਦੀ ਵੇਲੇ ਦੀ ਚੀਜ਼ ਆ ਇਹ। ਇਹਦੇ ਨਾਲ ਉਸ ਟਾਈਮ ਪੂਜਾ ਕੀਤੀ ਜਾਂਦੀ ਸੀ। ਤੇ ਇਹ ਚੀਜ਼ ਜਿਹੜੀ ਬਣੀ ਹੋਈ ਆ, ਇਹ ਮਿੱਟੀ ਦੀ ਬਣੀ ਹੋਈ ਆ ਤੇ ਆਵੇ ਦੇ ਵਿੱਚ ਪਕਾਈ ਹੋਈ ਆ।
ਇਹੋ ਜਿਹੀਆਂ ਚੀਜ਼ਾਂ ਜਿਹੜੇ ਪਿੰਡ ਪਿੰਡ ਥੇਹ ਹੁੰਦੇ ਸੀ, ਉੱਥੋਂ ਲੱਭਦੀਆਂ ਹੁੰਦੀਆਂ ਸੀ। ਸੋ ਇਹ ਚੀਜ਼ ਵੀ ਮੈਨੂੰ, ਜਿਹੜੀ ਇਹ ਚੀਜ਼ ਆ ਮੈਨੂੰ ਜਿਹੜਾ ਸਾਡੇ ਪਿੰਡ ਇੱਕ ਥੇਹ ਦੀ, ਬਲਕਿ ਦੋ ਥੇਹ ਹੁੰਦੇ ਸੀ ਸਾਡੇ ਪਿੰਡ, ਇਹ ਚੀਜ਼ ਮੈਨੂੰ ਉੱਥੋਂ ਲੱਭੀ ਆ। ਬਹੁਤ ਚੀਜ਼ਾਂ ਹੁੰਦੀਆਂ ਸੀ ਉੱਥੇ ਜਿਹੜੀਆਂ ਕਿ ਜਦੋਂ ਉੱਥੋਂ ਮਿੱਟੀ ਚੱਕੀ ਆ, ਸੜਕਾਂ 'ਤੇ ਭਰਤ ਪੈ ਗਏ ਉਹ ਮਿੱਟੀ ਦੇ, ਜਾਂ ਫਿਰ ਮਕਾਨਾਂ 'ਚ ਪੈ ਗਏ, ਉੱਥੇ ਉਹ ਚੀਜ਼ਾਂ ਚਲੀਆਂ ਗਈਆਂ। ਪਰ ਇੱਕ ਦੋ ਚੀਜ਼ਾਂ ਮੈਨੂੰ ਵੀ ਲੱਭੀਆਂ ਸੀ ਉੱਥੋਂ। ਸੋ ਇਹ ਚੀਜ਼ ਮੈਨੂੰ ਉੱਥੋਂ ਲੱਭੀ ਆ, ਜਿਹਨੂੰ ਕਿ ਮੈਂ ਸਾਂਭ ਕੇ ਰੱਖ ਲਿਆ। ਬਹੁਤ ਘੱਟ ਚੀਜ਼ਾਂ ਥੇਹਾਂ 'ਚੋਂ ਸਾਬਤ ਲੱਭਦੀਆਂ ਸੀ, ਬਾਕੀ ਠੀਕਰੇ ਜ਼ਿਆਦਾ ਉੱਥੋਂ ਲੱਭਦੇ ਹੁੰਦੇ ਸੀ। ਕੋਈ ਕੋਈ ਟਾਵੀਂ ਚੀਜ਼ ਉੱਥੋਂ ਜਿਹੜੀ ਲੱਭਦੀ ਤੀ ਉਹੀ ਸਾਬਤ ਹੁੰਦੀ ਸੀ, ਬਾਕੀ ਤਾਂ ਸਾਰੀਆਂ ਟੁੱਟੀਆਂ ਭੱਜੀਆਂ ਹੁੰਦੀਆਂ ਸੀ। ਸੋ ਜੋ ਉਹਨਾਂ ਵਿੱਚੋਂ ਇੱਕ ਚੀਜ਼ ਮੈਨੂੰ ਇਹ ਉਸ ਥੇਹ ਵਿੱਚੋਂ ਲੱਭੀ ਤੀ। ਅੱਜ ਕੱਲ੍ਹ ਉਹ ਥੇਹ ਵੀ ਅਲੋਪ ਹੋ ਗਏ ਨੇ, ਜਿਹੜੀ ਮਿੱਟੀ ਆ ਉੱਥੋਂ ਚੱਕੀ ਗਈ ਆ ਅਤੇ ਹੁਣ ਉੱਥੇ ਫਸਲਾਂ ਉਗਾਈਆਂ ਜਾਂਦੀਆਂ ਨੇ। ਸੋ ਥੇਹ ਵੀ ਅਲੋਪ ਹੋ ਗਏ ਅਤੇ ਉਹਨਾਂ ਥੇਹਾਂ ਵਿੱਚ ਇਹ ਪਈਆਂ ਚੀਜ਼ਾਂ ਵੀ ਅਲੋਪ ਹੋ ਗਈਆਂ ਨੇ। ਇਹ ਚੀਜ਼ ਦੇਖ ਲਓ, ਅੱਜ ਤੋਂ ਚਾਰ ਪੰਜ ਹਜ਼ਾਰ ਸਾਲ ਪਹਿਲਾਂ ਦੀ ਆ, ਫੇਰ ਵੀ ਇਹਦੀ ਕੰਡੀਸ਼ਨ ਵਧੀਆ, ਐਨ ਹੈਂਡਰ ਹੁੰਡਰ ਬਣਿਆ ਹੋਇਆ। ਬਾਕੀ ਜੇ ਕਿਸੇ ਹੋਰ ਵੀਰ ਭੈਣ ਨੂੰ ਇਹਦੇ ਬਾਰੇ ਜਾਣਕਾਰੀ ਹੋਵੇ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਸੋ ਮੈਨੂੰ ਇਹਦੇ ਬਾਰੇ ਇੰਨੀ ਕੁ ਜਾਣਕਾਰੀ ਸੀ, ਸੋ ਮੈਂ ਤੁਹਾਡੇ ਨਾਲ ਸਾਂਝੀ ਕਰਤੀ ਆ।
ਸੋ ਇਹ ਚੀਜ਼ ਨੂੰ ਦੱਸਦੇ ਨੇ ਬਈ ਪੂਜਾ ਲਈ ਵਰਤਿਆ ਜਾਂਦਾ ਸੀ, ਧੂਫ ਲਈ ਜਾਂ ਫਿਰ ਵਿੱਚ ਤੇਲ ਪਾ ਕੇ ਬੱਤੀ ਲਗਾ ਕੇ ਆਰਤੀ ਕੀਤੀ ਜਾਂਦੀ ਸੀ ਇਸ ਤਰ੍ਹਾਂ। ਸੋ ਜੇ ਤੁਹਾਨੂੰ ਵੀ ਕੋਈ ਇਹੋ ਜਿਹੀ ਚੀਜ਼ ਲੱਭਦੀ ਹੁੰਦੀ ਆ ਤਾਂ ਕਿਰਪਾ ਕਰਕੇ ਉਹਨੂੰ ਸਾਂਭ ਕੇ ਰੱਖਿਆ ਕਰੋ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਦਿਖਾ ਸਕੀਏ, ਕਿਉਂਕਿ ਬਹੁਤ ਘੱਟ ਲੋਕ ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਨੂੰ ਸਾਂਭਦੇ ਨੇ। ਸੋ ਕੋਸ਼ਿਸ਼ ਕਰਨੀ ਚਾਹੀਦੀ ਆ ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਨੂੰ ਸਾਂਭਣ ਦੀ। ਸੋ ਇਹ ਦੁਬਾਰਾ ਦੱਸਦੇ ਆ ਤੁਹਾਨੂੰ, ਇਹ ਚੀਜ਼ ਮਿੱਟੀ ਦੀ ਬਣੀ ਹੋਈ ਆ ਤੇ ਆਵੇ ਦੇ ਵਿੱਚ ਇਸ ਨੂੰ ਪਕਾਇਆ ਗਿਆ ਹੈ। ਇਹ ਚੀਜ਼ ਮੇਰੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭੀ ਪਈ ਆ। ਜੇ ਕਿਸੇ ਵੀਰ ਭੈਣ ਨੇ ਦੇਖਣੀ ਹੋਵੇ, ਉਹ ਮੇਰੇ ਮਿਊਜ਼ੀਅਮ ਵਿੱਚ ਆ ਕੇ ਦੇਖ ਸਕਦਾ ਹੈ। ਸੋ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ, ਜੋ ਆਉਣ ਵਾਲੇ ਬਲੌਗਾਂ ਵਿੱਚ ਤੁਹਾਨੂੰ ਦਿਖਾਉਂਦਾ ਜਾਵਾਂਗਾ। ਸੋ ਅੱਜ ਲਈ ਇੰਨਾ ਹੀ। ਸੋ ਜੇ ਵੀਡੀਓ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕਈ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਕਿ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।